ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਆਯੁਰਵੇਦ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਿਰਗੀ ਅਪਸਮਾਰ ਦੀ। ਜਿਹੜਾ ਮਿਰਗੀ ਦਾ ਦੌਰਾ ਪੈਂਦਾ ਕਈਆਂ ਨੂੰ ਇਸ ਤਰ੍ਹਾਂ ਦੌਰਾ ਪੈਂਦਾ, ਕਈਆਂ ਨੂੰ ਮਿਰਗੀ ਦੇ ਦੌਰੇ ਪੈਂਦੇ। ਮਿਰਗੀ ਦਾ ਦੌਰਾ ਬੜਾ ਭੈੜਾ ਦੌਰਾ ਹੁੰਦਾ, ਮੂੰਹ ਦੇ ਵਿੱਚ ਝੱਗ ਵਗਣ ਲੱਗ ਜਾਂਦੀ ਹੈ। ਤੇ ਸ਼੍ਰੀ ਮੁਨੀ ਮੇਘਰਾਜ ਜੀ ਇੱਥੇ ਮਿਰਗੀ ਦੇ ਦੌਰੇ ਦੀ ਗੱਲ ਕਰਦੇ। ਇਹ ਵੈਸੇ ਦਿਮਾਗ ਦੀ ਕਮਜ਼ੋਰੀ ਹੋਵੇ ਤਾਂ ਵੀ ਪੈਂਦੇ ਆ। ਕਈਆਂ ਨੂੰ ਅੱਖਾਂ ਦੇ ਜਿਹੜਾ ਪਿੱਛੇ ਕਨੈਕਸ਼ਨ ਦਿਮਾਗ ਦੀਆਂ ਨਾੜਾਂ ਦੇ ਨਾਲ, ਉਹਨਾਂ ਤੋਂ ਵੀ ਕਈ ਵਾਰੀ ਕੋਈ ਗੜਬੜ ਹੋ ਜਾਏ ਤੇ ਤਾਂ ਵੀ ਪੈਣ ਲੱਗ ਜਾਂਦੇ। ਕਈਆਂ ਨੂੰ ਕੰਨਾਂ ਦੀ ਪ੍ਰੋਬਲਮ ਹੋਵੇ, ਉਹਨਾਂ ਦਾ ਪਿੱਛੇ ਕਨੈਕਸ਼ਨ ਜਿਹੜੀਆਂ ਸਾਰਾ ਨਾੜਾਂ ਦਾ ਕੁਛ ਧੌਣ ਤੋਂ ਉੱਪਰ ਕੋਈ ਵੀ ਰੋਗ ਹੈ, ਚਾਹੇ ਨੱਕ ਦਾ, ਚਾਹੇ ਮੂੰਹ ਦਾ ਵਾ, ਚਾਹੇ ਅੱਖਾਂ ਦਾ, ਕੰਨਾਂ ਦਾ, ਉਹਦਾ ਕਨੈਕਸ਼ਨ ਦਿਮਾਗ ਦੇ ਨਾਲ ਹੈਗਾ। ਤੇ ਉਹ ਕਈ ਵਾਰੀ ਇਹ ਰੋਗ ਜਿਹੜੇ ਆ, ਇਹ ਦਿਮਾਗ ਦੀਆਂ ਨਸਾਂ ਜਿਹੜੀਆਂ ਕਨੈਕਸ਼ਨ ਜਿਨ੍ਹਾਂ ਦਾ ਹੋਵੇ ਨਾਲ, ਉਹਨਾਂ ਤੋਂ ਗੜਬੜ ਹੋ ਜਾਏ ਤੇ ਦੌਰਾ ਜਿਹੜਾ ਪੈਣ ਲੱਗ ਜਾਂਦਾ ਮਿਰਗੀ ਦਾ। ਤੇ ਸ਼੍ਰੀ ਮੁਨੀ ਮੇਘਰਾਜ ਜੀ ਇੱਥੇ ਕੀ ਲਿਖਦੇ ਆ? ਇੱਥੇ ਲਿਖਿਆ ਮਿਰਗੀ ਅਪਸਮਾਰ। ਇਸ ਰੋਗ ਵਿੱਚ ਰੋਗੀ ਨੂੰ ਦੌਰਾ ਪੈਂਦਾ ਹੈ, ਬੇਹੋਸ਼ ਹੋ ਕੇ ਡਿੱਗ ਪੈਂਦਾ ਹੈ, ਹੱਥ ਪੈਰ ਮੁੜ ਜਾਂਦੇ ਹਨ, ਮੂੰਹ ਵਿੱਚੋਂ ਝੱਗ ਜਾਂਦੀ ਹੈ, ਪੱਕੀ ਨਿਸ਼ਾਨੀ ਹੈ। ਸਿਰ ਮਾਰਦਾ ਹੈ, ਮੂੰਹ ਇੱਕ ਪਾਸੇ ਹੋ ਜਾਂਦਾ ਹੈ। ਇਸ ਨੂੰ ਅਪਸ ਅਪਸਸਾਰ ਜਾਂ ਅਪਸਮਾਰਗ ਮਿਰਗੀ ਆਖਦੇ ਹਨ। ਕਈ ਸੱਜਣ ਦਿਮਾਗ ਵਿੱਚ ਕਿਰਮ ਆਖਦੇ ਹਨ। ਜਦੋਂ ਹਰਕਤਾਂ ਕਰਦਾ ਹੈ ਤਾਂ ਦੌਰਾ ਪੈਂਦਾ ਹੈ, ਸ਼ੁੱਧ ਬੁੱਧ ਨਹੀਂ ਰਹਿੰਦੀ। ਮੇਘ ਗ੍ਰੰਥ ਵਿੱਚ ਇਸ ਦਾ ਨਿਰਣਾ ਮਹੰਤ ਗਣੇਸ਼ਾ ਜੀ ਨੇ ਪੰਜ ਪ੍ਰਕਾਰ ਦਾ ਲਿਖਿਆ ਹੈ। ਸ਼੍ਰੀ ਮੁਨੀ ਮੇਘਰਾਜ ਜੀ ਨੇ ਜਦੋਂ ਇਹ ਗ੍ਰੰਥ ਲਿਖਿਆ ਤੇ ਸ਼੍ਰੀ ਮਹੰਤ ਗਣੇਸ਼ਾ ਜੀ ਨੇ ਇਹਦਾ ਟੀਕਾ ਕਰਕੇ ਇਹਨੂੰ ਪੰਜਾਂ ਤੇ ਲਿਖਿਆ, ਵਾਤ ਦਾ, ਪਿੱਤ ਦਾ, ਕਫ ਦਾ, ਸੰਨਿਪਾਤ, ਤਰਦੋਖ ਦਾ। ਇਹਨਾਂ ਪੰਜਾਂ ਤੋਂ ਕਹਿੰਦੇ ਇਹਦੀ ਉਤਪਤੀ ਹੋ ਸਕਦੀ ਹੈ ਜਾਂ ਹੈਗੀ ਹੈ। ਤੋ ਇੱਥੇ ਇਹਦਾ ਇਲਾਜ ਕੀ ਦੱਸਿਆ ਵਾ? ਵਰਚ ਦੋ ਰੱਤੀ, ਕਾਲੀ ਮਿਰਚ ਦੋ ਰੱਤੀ, ਗੇਰੂ ਚਾਰ ਰੱਤੀ, ਸ਼ਹਿਦ ਨਾਲ ਇਹਦੇ ਸ਼ਹਿਦ, ਤੇ ਇਹ ਇੱਕ ਖੁਰਾਕ ਆ। ਜਿਹੜਾ ਜਦੋਂ ਕੋਈ ਵੀ ਤੁਸੀਂ ਇਹ ਸਾਰੀਆਂ ਦਵਾਈਆਂ ਲੈ ਲਈਆਂ, ਉਹਨੂੰ ਹੱਥ ਤੇ ਰੱਖ ਕੇ ਜਾਂ ਕੱਚ ਦੀ ਕੌਲੀ 'ਚ ਪਾ ਕੇ ਦੋ ਜਾਂ ਤਿੰਨ ਤੁਪਕੇ ਸ਼ਹਿਦ ਪਾ ਕੇ ਉਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਲੋ। ਜੇ ਉਹ ਚਟਣੀ ਵਾਂਗੂ ਬਣ ਗਈ ਹੈ ਤੇ ਸ਼ਹਿਦ ਨਾ ਜ਼ਿਆਦਾ ਪਾਓ, ਨਹੀਂ ਪਈ, ਨਹੀਂ ਬਣੀ ਤੇ ਫਿਰ ਤੁਸੀਂ ਪਾ ਸਕਦੇ ਹੋ ਸ਼ਹਿਦ। ਸੁਬਾਹ ਸ਼ਾਮ ਦਿਓ, ਚਾਲੀ ਦਿਨ ਦਾ ਕੋਰਸ ਕਰੋ, ਦਿਮਾਗ ਦੀ ਵਾਯੂ ਕਿਰਮਾਂ ਲਈ ਠੀਕ ਹੈ। ਜੇ ਵਾਯੂ ਜਾਂ ਪਿੱਤ, ਕਫ ਤੇ ਤਰਦੋਖ ਜਾਂ ਸੰਨਿਪਾਤ, ਇਹਨਾਂ ਪੰਜਾਂ ਤੋਂ ਉਤਪਤੀ ਇਹਦੀ ਹੈਗੀ ਆ ਤੇ ਇਹ ਦਵਾਈ ਦੇ ਨਾਲ ਬੰਦਾ ਠੀਕ ਹੋ ਜਾਊਗਾ।
ਨਹੀਂ ਹੈਗੀ ਤਾਂ ਵੀ ਠੀਕ ਹੈ। ਮਿਰਗੀ ਦੇ ਦੌਰੇ ਵਾਸਤੇ ਹੈ, ਅਪਸਮਾਰ ਜਿਹੜਾ ਵਾ ਰੋਗ ਉਹਦੇ ਵਾਸਤੇ ਹੈ। ਚਾਲੀ ਦਿਨ ਦਾ ਕੋਰਸ ਹੈ, ਸਵੇਰ ਸ਼ਾਮ, ਸਵੇਰੇ ਸ਼ਾਮ ਵਰਤੋ। ਬਾਕੀ ਪਾਠ ਭਜਨ ਕਰੋ, ਗੁਰੂ ਮਹਾਰਾਜ ਦਾ ਧਿਆਨ ਕਰੋ, ਜਿਹੜੇ ਤੁਹਾਡੇ ਇਸ਼ਟ ਦੇਵ ਹੈ ਉਹਨਾਂ ਦੀ ਸੇਵਾ ਕਰੋ ਤੇ ਤੁਹਾਨੂੰ ਜਿਹੜਾ ਇਹ ਰੋਗ ਹੈ ਇਹ ਦੂਰ ਜਾਂਦਾ ਹੋਊਗਾ। ਤਾਂ ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।